ਅੱਜ ਸ੍ਰੀ ਹਰਿਗੋਬਿੰਦਪੁਰ ਸਾਹਿਬ ਵਿੱਚ ਪੰਜਾਬ ਬੰਦ ਨੂੰ ਸਫਲ ਬਣਾਉਣ ਲਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਦੇ ਜ਼ਿਲ੍ਹਾ ਆਗੂਆਂ ਅਤੇ ਵਰਕਰਾਂ ਨੇ ਸ਼ਹਿਰ ਦੇ ਦੁਕਾਨਦਾਰਾਂ ਨੂੰ ਸਹਿਯੋਗ ਦੇਣ ਦੀ ਕੀਤੀ ਅਪੀਲ। ਤੀਹ ਦਸੰਬਰ ਨੂੰ ਸੱਤ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਲਾਈਟਾਂ ਵਾਲੇ ਚੌਂਕ ਵਿੱਚ ਚੱਕਾ ਜਾਮ ਕੀਤਾ ਜਾਵੇਗਾ। ਗੁਰਦਾਸਪੁਰ ਤੋਂ ਪੱਤਰਕਾਰ ਡਾਕਟਰ ਸਰਬਜੀਤ ਸਿੰਘ ਭਿੰਡਰ, ਡਾਕਟਰ ਨਰਿੰਦਰ ਸਿੰਘ ਘੁਮਾਣ ਅਤੇ ਜਗੀਰ ਸਿੰਘ ਮੰਡ ਦੀ FAST NEWS twenty four T V ਤੇ ਖਾਸ ਰਿਪੋਰਟ।
ਹਾਂਜੀ ਪ੍ਰਧਾਨ ਜੀ, ਕੱਲ੍ਹ ਦਾ ਕੀ ਪ੍ਰੋਗਰਾਮ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਖਾਨਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਗੁਰਦਾਸਪੁਰ। ਅੱਜ ਜੋ ਦੋ ਫੋਰਮਾਂ ਵੱਲੋਂ ਫੈਸਲਾ ਕੀਤਾ ਗਿਆ, ਜੋ ਪੰਜਾਬ ਬੰਦ ਦਾ ਸੱਦਾ ਹੈ, ਉਹਨੂੰ ਸਫਲ ਬਣਾਉਣ ਵਾਸਤੇ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਸ੍ਰੀ ਹਰਗੋਬਿੰਦਪੁਰ ਦੇ ਵਿੱਚ ਕਿਸਾਨਦਾਰ ਭਰਾਵਾਂ ਅੱਗੇ ਬੇਨਤੀ ਕੀਤੀ ਗਈ ਹੈ ਵੀ ਭਾਈ ਜੋ ਪੰਜਾਬ ਬੰਦ ਦਾ ਸੱਦਾ ਉਹਨੂੰ ਪ੍ਰਵਾਨ ਕੀਤਾ ਜਾਵੇ ਤੇ ਚੜ੍ਹਦੀ ਕਲਾ ਨਾਲ ਉਹਨੂੰ ਕਾਮਯਾਬ ਕੀਤਾ ਜਾਵੇ। ਆਸ ਹੈ ਵੀ ਵੱਡਾ ਹੰਗਾਰਾ ਸ੍ਰੀ ਹਰਗੋਬਿੰਦਪੁਰ ਦੇ ਦੁਕਾਨਦਾਰ ਭਰਾਵਾਂ ਵੱਲੋਂ, ਸੰਗਤਾਂ ਵੱਲੋਂ ਮਿਲੇਗਾ ਤੇ ਸ਼ਾਂਤਮਈ ਤਰੀਕੇ ਨਾਲ ਆਪਣਾ ਬਾਜ਼ਾਰ ਦੁਕਾਨਦਾਰੀ ਬੰਦ ਰੱਖ ਕੇ ਚੱਲ ਰਹੇ ਮੋਰਚਿਆਂ ਉੱਪਰ ਜਿਹੜੀ ਆਪਣੀ ਹਾਜ਼ਰੀ ਆ ਉਹ ਲਵਾਈ ਜਾਊਗੀ। ਇਸੇ ਤਰੀਕੇ ਨਾਲ ਜੂਨ ਦਮਦਮਾ ਸਾਹਿਬ ਲਾਈਟਾਂ ਵਾਲਾ ਚੌਂਕ ਤੀਹ ਦਸੰਬਰ ਨੂੰ ਸਵੇਰੇ ਸੱਤ ਵਜੇ ਤੋਂ ਲੈ ਕੇ ਜੋ ਚਾਰ ਵਜੇ ਤੱਕ ਦਾ ਫੈਸਲਾ ਆ, ਉਹ ਜੂਨ ਦੀਆਂ ਸੰਗਤਾਂ ਵੱਡੀ ਪੱਧਰ ਤੇ ਇਕੱਠੀਆਂ ਹੋ ਕੇ ਉਹ ਚੱਲ ਰਹੇ ਮੋਰਚਿਆਂ ਨੂੰ ਕਾਮਯਾਬ ਬਣਾਉਣ ਵਾਸਤੇ ਲਾਈਟਾਂ ਵਾਲੇ ਚੌਂਕ ਜਿਹੜਾ ਆ ਉਹਨੂੰ ਜਾਮ ਕੀਤਾ ਜਾਊਗਾ।
ਪੰਜਾਬ ਬੰਦ ਕਰਨ ਦਾ ਕੀ ਲੋੜ ਪੈ ਗਈ ਹੈ ਪੰਜਾਬ ਬੰਦ ਸੱਦਣ ਦੀ?
ਇਹ ਸੈਂਟਰ ਸਰਕਾਰ ਜੋ ਦਸ ਮਹੀਨਿਆਂ ਤੋਂ ਉੱਪਰ ਜਿਹੜਾ ਮੋਰਚਾ ਚੱਲ ਰਿਹਾ ਆ, ਅੱਤ ਦੀਆਂ ਠੰਡਾਂ, ਅੱਤ ਦੀਆਂ ਗਰਮੀਆਂ ਜਿਹੜੀਆਂ ਆਪਣੇ ਪਿੰਡੇ ਉੱਤੇ ਹਟਾਈ ਹਟਾਈਆਂ ਜਾ ਚੁੱਕੀਆਂ ਹਨ ਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਜੋ ਮਰਨ ਵਰਤ ਉੱਪਰ ਚੌਂਤੀ ਦਿਨ ਵਿੱਚ ਉਹਨਾਂ ਦਾ ਮਰਨ ਵਰਤ ਪਹੁੰਚ ਚੁੱਕਿਆ ਪਹੁੰਚ ਚੁੱਕਾ ਆ। ਜਿਸ ਤਰੀਕੇ ਨਾਲ ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨ ਸ਼ੰਭੂ ਬਾਰਡਰ ਤੋਂ ਦਿੱਲੀ ਵਾਲੇ ਪਾਸੇ ਨੂੰ ਚੱਲ ਰਹੇ ਸਨ, ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈਗਾ ਵੀ ਭਾਈ ਖਾਲੀ ਹੱਥਾਂ ਨਾਲ ਟਰੈਕਟਰ ਟਰਾਲੀਆਂ ਛੱਡ ਕੇ ਅੱਗੇ ਪਹੁੰਚਿਆ ਜਾਵੇ, ਪਰ ਉਹਨਾਂ ਜਥਿਆਂ ਦੇ ਉੱਪਰ ਤਾਬੜਤੋੜ ਹਮਲਾ ਕਰਕੇ ਕਈਆਂ ਦੀਆਂ ਅੱਖਾਂ, ਕਈਆਂ ਦੀਆਂ ਲੱਤਾਂ, ਬਾਹਾਂ ਤੇ ਕਈਆਂ ਨੂੰ ਵੱਡੀਆਂ ਸੱਟਾਂ ਲਾ ਕੇ ਗੰਭੀਰ ਰੂਪ ਦੇ ਵਿੱਚ ਉਹਨਾਂ ਨੂੰ ਸੁੱਟਿਆ ਗਿਆ ਆ। ਉਸ ਤਰੀਕੇ ਦੇ ਨਾਲ ਜੋ ਸਰਕਾਰ ਹੈ ਇਹ ਜ਼ਬਰ ਉੱਪਰ ਉੱਪਰ ਉਤਰੀ ਆ ਤੇ ਮੋਰਚੇ ਜਿਹੜੇ ਆ ਸਬਰ ਨਾਲ ਲੜੇ ਜਾਂਦੇ ਆ ਤੇ ਸਬਰ ਦੇ ਨਾਲ ਇਹ ਦੁਕਾਨਦਾਰ ਭਰਾਵਾਂ ਦਾ, ਬਾਜ਼ਾਰ ਵਾਲੇ ਭਰਾਵਾਂ ਦਾ, ਸਾਰੇ ਪੰਜਾਬ ਵਾਸੀਆਂ ਦਾ ਸਾਥ ਲੈ ਕੇ, ਦੇਸ਼ ਵਾਸੀਆਂ ਦਾ ਸਾਥ ਲੈ ਕੇ ਇਹ ਮੋਦੀ ਸਰਕਾਰ ਨੂੰ ਜਵਾਬ ਦਿੱਤਾ ਜਾਊਗਾ ਵੀ ਲੋਕ ਜਿਹੜੇ ਹਨ ਉਹ ਲੋਕਾਂ ਦੇ ਨਾਲ ਹਨ, ਨਾ ਕਿ ਇਹਨਾਂ ਜੋਕਾਂ ਨਾਲ ਹਨ।
ਸਰਕਾਰ ਚਿੰਤਤ ਕਿਉਂ ਨਹੀਂ ਡੱਲੇਵਾਲ ਸਿਹਤ ਨੂੰ ਲੈ ਕੇ?
ਸਰਕਾਰ ਨੇ ਜੋ ਫੈਸਲੇ ਕਾਰਪੋਰੇਟ ਘਰਾਣਿਆਂ ਵਾਸਤੇ ਦੂਜੇ ਦੇਸ਼ਾਂ ਦੇ ਵਿੱਚ ਜਾ ਕੇ ਉਹਨਾਂ ਨਾਲ ਵਿਉਂਤਾਂ ਬਣਾ ਚੁੱਕੇ ਹਨ, ਹੁਣ ਉਹਨਾਂ ਕੋਲੋਂ ਜਿਹੜਾ ਖਹਿੜਾ ਛਡਵਾਉਣਾ ਆ ਉਹ ਔਖਾ ਆ। ਪਰ ਆ ਜਿਹੜੇ ਲੋਕ ਲੜਨ ਵਾਲੇ ਆ, ਆਪਣਾ ਕੰਮਕਾਰ ਛੱਡ ਕੇ ਅੱਤ ਦੀ ਠੰਡ ਵਿੱਚ ਇਕੱਠੇ ਹੋਏ ਆ, ਇਹਨਾਂ ਨੂੰ ਮੋੜਨਾ ਆਉਂਦਾ ਆ ਤੇ ਪੂਰੇ ਦੇਸ਼ ਨੂੰ ਬਚਾਉਣ ਵਾਸਤੇ ਪੰਜਾਬ ਨੇ ਜਿੱਥੇ ਫੈਸਲਾ ਕੀਤਾ, ਇਹਨਾਂ ਨੇ ਇਲਾਕਾ ਵਾਸੀਆਂ ਨੇ ਫੈਸਲਾ ਕੀਤਾ ਆ, ਚੜ੍ਹਦੀ ਕਲਾ ਨਾਲ ਅੱਗੇ ਵੀ ਤਿੰਨ ਕਾਲੇ ਕਾਨੂੰਨ ਰੱਦ ਕੀਤੇ ਆ ਤੇ ਰਹਿੰਦੀਆਂ ਮੰਗਾਂ ਮਨਵਾਉਣ ਤੱਕ ਜਿਹੜਾ ਮੋਰਚਾ ਆ ਉਹ ਲੜਿਆ ਜਾਊਗਾ।